ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਲਜੀਤ ਅਜਨੋਹਾ। ਅਸੀਂ ਅੱਜ ਕੋਵਿਡ ਨੂੰ ਲੈ ਕੇ ਜਿੱਥੇ ਵੱਖ-ਵੱਖ ਡਿਪਾਰਟਮੈਂਟਸ ਦੇ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਅੱਜ ਅਸੀਂ ਪੰਜਾਬ ਪੁਲਿਸ ਦੇ ਸੁਪਰੀਟੈਂਡੈਂਟ ਆਫ ਪੁਲਿਸ ਰਵਿੰਦਰਪਾਲ ਸਿੰਘ ਸੰਧੂ ਜੀ, ਜੋ ਹੁਸ਼ਿਆਰਪੁਰ ਦੇ ਵਿੱਚ ਪੋਸਟਡ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਪੁਲਿਸ ਡਿਪਾਰਟਮੈਂਟ ਵੱਲੋਂ ਕੋਵਿਡ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਔਰ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਔਰ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਿਵਹਾਰ ਆ ਜਿਹੜਾ ਉਹ ਕੀਤਾ ਜਾ ਰਿਹਾ, ਤਾਂ ਕਿ ਲੋਕ ਇਹਨਾਂ ਦੇ ਜਿਹੜੇ ਕਹਿਣੇ 'ਚ ਮੰਨ ਸਕਣ, ਤੇ ਨਾਲ ਦੀ ਨਾਲ ਜਿਹੜੇ ਪਿਛਲੇ ਸਮੇਂ ਦੌਰਾਨ ਜਿਹੜੀ ਪੁਲਿਸ ਤੇ ਪਬਲਿਕ ਦੇ ਨਾਲ ਹੋਈਆਂ ਘਟਨਾਵਾਂ, ਉਹਨਾਂ ਸੰਬੰਧੀ ਵੀ ਅਸੀਂ ਗੱਲ ਕਰਾਂਗੇ। ਸਵਾਗਤ ਹੈ ਐਸਪੀ ਸਾਹਿਬ ਤੁਹਾਡਾ ਸਾਡੇ ਚੈਨਲ ਤੇ ਜੀ।
ਧੰਨਵਾਦ।
ਸੰਧੂ ਸਾਹਿਬ, ਅਸੀਂ ਗੱਲ ਕੋਵਿਡ ਨੂੰ ਲੈ ਕੇ ਕਰਾਂਗੇ ਤੇ ਅੱਜ ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜਾ ਬਤੌਰ ਸੁਪਰੀਟੈਂਡੈਂਟ ਪੁਲਿਸ ਦੇ ਵਿੱਚ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਤਾਇਨਾਤ ਹੋ ਤੇ ਕੋਵਿਡ ਦੀ ਜਿਹੜੀ ਮਹਾਂਮਾਰੀ ਜਿਹੜੀ ਆ ਪਿਛਲੇ ਕਾਫੀ ਸਮੇਂ, ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ, ਤੇ ਤੁਸੀਂ ਲੋਕਾਂ ਨੂੰ ਕਿਸ ਤਰ੍ਹਾਂ ਜਿਹੜਾ ਜਾਗਰੂਕ ਕਰ ਰਹੇ ਹੋ?
ਦੇਖੋ, ਗੱਲ ਇਹ ਹੈ, ਜਦੋਂ ਇਹ ਕੋਵਿਡ ਸਟਾਰਟ ਹੋਇਆ ਉਦੋਂ ਮੈਂ ਜਲੰਧਰ ਐਸਪੀ ਹੈੱਡਕੁਆਟਰ ਹੁੰਦਾ ਸੀ, ਉੱਥੇ ਵੀ ਮੈਂ ਨੋਡਲ ਅਫਸਰ ਸੀਗਾ। ਉਦੋਂ ਸਾਨੂੰ ਬਕਾਇਦਾ ਇਹਦੇ ਡਰਿਲ ਕਰਾਈ ਗਈਆਂ ਸੀ, ਜਦੋਂ ਕੋਈ ਬੰਦਾ ਪੋਜ਼ੀਟਿਵ ਕੇਸ ਪਿੰਡ 'ਚ ਆ ਜਾਂਦਾ ਤਾਂ ਉਹਨੂੰ ਕਿਸ ਤਰ੍ਹਾਂ ਆਪਾਂ ਡੀਲ ਕਰਨਾ, ਕਿਵੇਂ ਉਹਨੂੰ ਕੰਟੈਕਟ ਟਰੇਸਿੰਗ ਕਰਨੀ ਆ, ਕਿਸ ਤਰ੍ਹਾਂ ਉਹਨਾਂ ਨੂੰ ਉੱਥੇ ਹੋਸਪਿਟਲ ਭਿਜਵਾਉਣਾ ਹੈਗਾ। ਅਤੇ ਐਸਐਸਪੀ ਸਾਹਿਬ ਸਰਦਾਰ ਰਣਜੋਤ ਸਿੰਘ ਮਾਹਲ ਉੱਥੇ ਜਲੰਧਰ ਹੁੰਦੇ ਸੀਗੇ, ਉੱਥੇ ਉਹਨਾਂ ਨੇ ਮੈਨੂੰ ਨੋਡਲ ਅਫਸਰ ਲਾਇਆ ਸੀ। ਇੱਥੇ ਵੀ ਮੈਂ ਹੀ ਸੁਪਰਵਾਈਜ਼ ਕਰ ਰਿਹਾ। ਔਰ ਮੈਂ ਦੱਸਣਾ ਚਾਹਾਂਗਾ, ਪਹਿਲਾਂ ਕੇਸ ਘੱਟ ਸੀਗੇ, ਪੈਨਿਕ ਜ਼ਿਆਦਾ ਸੀਗਾ। ਹੁਣ ਕੇਸ ਜ਼ਿਆਦਾ ਹੋ ਗਏ ਆ, ਪੈਨਿਕ ਘੱਟ ਗਿਆ। ਜੇ ਤਾਂ ਕਿਸੇ 'ਤੇ ਮੁਸੀਬਤ ਆ ਜਾਂਦੀ ਆ, ਉਹਨੂੰ ਪਤਾ ਲੱਗ ਜਾਂਦਾ, ਉਹ ਫਿਰ ਸਾਰਿਆਂ ਨੂੰ ਅਵੇਅਰ ਕਰਦਾ। ਨਹੀਂ ਤਾਂ ਸਾਰੇ ਲੋਕ ਥੋੜ੍ਹੇ ਜਿਹੜੇ ਨਾ ਵੇਸਵੇ ਜਿਹੇ ਹੋਏ ਪਏ ਨੇ। ਇਹੀ ਬੇਨਤੀ ਹੈ ਵੀ ਜਿਹੜਾ ਇਹ ਕਰੋਨਾ ਦਾ ਪੀਰੀਅਡ ਚੱਲ ਰਿਹਾ, ਦੇਖੋ ਇਹ ਕੇਸਿਸ ਰਾਈਜ਼ ਹੋਏ ਸੀ ਪਿਛਲੇ ਸਾਲ ਵੀ, ਫਿਰ ਘੱਟ ਗਏ ਸੀਗੇ। ਬਾਅਦ ਵਿੱਚ ਲੋਕਾਂ ਨੇ ਥੋੜ੍ਹਾ ਜਿਹਾ ਖਿਆਲ ਨਹੀਂ ਰੱਖਿਆ। ਅਗਰ ਲੋਕ ਖਿਆਲ ਰੱਖਦੇ, ਥੋੜ੍ਹਾ ਜਿਹਾ ਸੋਸ਼ਲ ਡਿਸਟੈਂਸਿੰਗ ਦੀ ਪਾਲਣਾ ਕਰਦੇ, ਸੈਨੀਟਾਈਜ਼ਿੰਗ ਹੱਥ ਕਰਦੇ ਰਹਿੰਦੇ, ਔਰ ਹੁੰਦਾ ਕੀ ਹੈ, ਬਾਅਦ ਵਿੱਚ ਦੁਕਾਨਾਂ ਦਕੂਨਾਂ ਖੁੱਲ੍ਹ ਗਈਆਂ, ਰੇਹੜੀਆਂ ਰੂੜੀਆਂ ਵੀ ਚੱਲ ਪਈਆਂ, ਲੋਕ ਗੋਲ ਗੱਪੇ ਵਗੈਰਾ ਖਾਣ ਲੱਗ ਪਏ, ਉਹ ਫਿਰ ਕੇਸਿਸ ਦੁਬਾਰਾ ਫਿਰ ਵਧਣ ਲੱਗ ਪਏ। ਹੁਣ ਤੁਸੀਂ ਵੇਖਿਆ ਹੋਏਗਾ, ਹੁਣ ਜਿਹੜੇ ਕੇਸਿਸ ਫਿਰ ਰਾਈਜ਼ ਹੋ ਰਹੇ ਨੇ ਲਗਾਤਾਰ ਹੀ, ਹੁਸ਼ਿਆਰਪੁਰ ਜ਼ਿਲ੍ਹੇ 'ਚ ਵੀ 300-350 ਦੇ ਕਰੀਬ ਰੋਜ਼ ਕੇਸ ਆ ਰਹੇ ਨੇ ਔਰ 7-8 ਦੇ ਕਰੀਬ ਮੌਤਾਂ ਹੋ ਰਹੀਆਂ ਨੇ। ਇਸ ਕਰਕੇ ਇਹੀ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਥੋੜ੍ਹਾ ਜਿਹਾ ਆਪਾਂ ਨੂੰ ਅਲਰਟ ਰਹਿਣ ਦੀ ਲੋੜ ਹੈ। ਇਸੇ ਕਰਕੇ ਸਾਰੀਆਂ ਮੀਟਿੰਗ ਸਮੇਂ ਸਮੇਂ 'ਤੇ ਹੁੰਦੀਆਂ ਰਹਿੰਦੀਆਂ। ਪਿੱਛੇ ਜੇ ਦੁਕਾਨਾਂ ਦਾ ਇਸ਼ੂ ਆਇਆ ਸੀਗਾ, ਹੁਣ ਲੋਕਡਾਊਨ ਸਰਕਾਰ ਵੱਲੋਂ ਚੱਲ ਰਿਹਾ ਹੈਗਾ, ਉਹਦੇ 'ਚ ਦੁਕਾਨਾਂ ਦਾ ਫਿਰ ਕਿਸ ਤਰ੍ਹਾਂ ਖੁੱਲ੍ਹਣੀਆਂ ਚਾਹੀਦੀਆਂ, ਕਿਹੜੀਆਂ ਖੁੱਲ੍ਹਣੀਆਂ ਚਾਹੀਦੀਆਂ, ਕਿਹੜੇ ਟਾਈਮ ਖੁੱਲ੍ਹਣੀਆਂ ਚਾਹੀਦੀਆਂ, ਉਹ ਸਾਰਾ ਕੁਛ ਡੀਸੀ ਸਾਹਿਬ, ਸਾਡੇ ਡੀਸੀ ਮੈਮ ਨੇ ਔਰ ਐਸਐਸਪੀ ਸਾਹਿਬ, ਉਹ ਸਾਰਿਆਂ ਨੇ ਬੈਠ ਕੇ ਲੋਕਲ ਜਿਹੜੇ ਲੀਡਰਸ ਨੇ, ਲੋਕਲ ਦੁਕਾਨਦਾਰ ਨੇ, ਉਹਨਾਂ ਦੇ ਲੀਡਰਾਂ ਨਾਲ ਬਹਿ ਕੇ ਤਾਲਮੇਲ ਕਰਕੇ ਉਹਨਾਂ ਦੇ ਅਕੋਰਡਿੰਗਲੀ ਹੀ ਦੁਕਾਨਾਂ ਦੇ ਦਿਨ ਪਲਾਨ ਕੀਤੇ ਨੇ ਵੀ ਸੋਮਵਾਰ ਦੁਕਾਨ ਕਿਹੜੀ ਖੁੱਲ੍ਹਣੀ ਹੈ, ਮੰਗਲਵਾਰ ਕਿਹੜੀ ਖੁੱਲ੍ਹਣੀ ਹੈ। ਸਾਰੀਆਂ ਹੀ ਦੁਕਾਨਾਂ ਨੂੰ ਮੌਕਾ ਦਿੱਤਾ ਗਿਆ। ਔਰ ਇਹਦੇ 'ਚ ਥੋੜ੍ਹਾ ਜਿਹਾ ਆਪਾਂ ਨੂੰ ਕਈ ਵਾਰੀ ਲੋਕ ਇਹ ਵੀ ਕਹਿੰਦੇ, ਲਓ ਜੀ ਇੱਕ ਦੁਕਾਨ ਤੋਂ ਸੌਦਾ ਲੈਣਾ, ਮੁੜ ਕੇ ਦੂਜੀ ਦੁਕਾਨ 'ਤੇ ਅਗਲੇ ਦਿਨ ਆਊਗਾ। ਦੇਖੋ, ਇਹ ਥੋੜ੍ਹੀ ਬਹੁਤੀ ਆਪਾਂ ਨੂੰ ਕਠਿਨਾਈ ਜਿਹੜੀ ਹੈਗੀ ਹੈ ਝੱਲਣੀ ਪੈਣੀ ਹੈ, ਇਸੇ ਨਾਲ ਹੀ ਆਪਣਾ ਫਾਇਦਾ ਹੋਏਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੀਆਂ ਪੁਲਿਸ ਵੱਲੋਂ, ਦੇਖੋ ਸਾਡਾ ਕੰਮ ਹੁੰਦਾ ਐਨਫੋਰਸਮੈਂਟ ਦਾ, ਅਸੀਂ ਨਾਕੇ ਵੀ ਲਗਾਉਂਦੇ ਹਾਂ, ਲੋਕਾਂ ਨੂੰ ਰੋਕਦੇ ਵੀ ਹਾਂ, ਚੈੱਕ ਵੀ ਕਰਦੇ ਹਾਂ, ਜਿਹੜਾ ਨਹੀਂ ਮੰਨਦਾ ਹੈਗਾ ਪਰਚੇ ਵੀ ਦਰਜ ਕਰਦੇ ਹਾਂ। ਸਾਡੇ ਤਕਰੀਬਨ 2000 ਦੇ ਕਰੀਬ ਮੁਕੱਦਮੇ ਦਰਜ ਹੋ ਚੁੱਕਾ ਹੈ ਵਾਇਲੇਸ਼ਨ ਦਾ, ਚਲਾਨ ਵੀ 25-30 ਹਜ਼ਾਰ ਦੇ ਕਰੀਬ ਚਲਾਨ ਹੋ ਚੁੱਕੇ ਨੇ ਮਾਸਕ ਜਿਹੜੇ ਨਹੀਂ ਪਾਉਂਦੇ। ਉਹ ਇਸੇ ਕਰਕੇ ਕਿ ਆਪਾਂ ਇਹ ਸਾਰਾ ਕੁਛ ਹੋ ਰਿਹਾ ਵੀ ਲੋਕਾਂ ਨੂੰ ਜਾਗਰਤੀ ਰਹੇ, ਕਿਉਂਕਿ ਥੋੜ੍ਹਾ ਬਹੁਤਾ ਜੇ ਡਰ ਰਹੇਗਾ ਕਾਨੂੰਨ ਦਾ ਫੇਰ ਹੀ ਲੋਕੀ ਥੋੜ੍ਹੇ ਜਿਹੇ ਅਵੇਅਰ ਰਹਿੰਦੇ। ਨਹੀਂ ਤਾਂ ਤੁਸੀਂ ਦੇਖੋ, ਜੇ ਅਸੀਂ ਚੈਕਿੰਗ ਨਾ ਕਰੀਏ, ਤੁਸੀਂ ਫੋਰ ਐਗਜ਼ਾਮਪਲ ਜੇ ਅਸੀਂ ਮੰਨ ਲਓ ਇੰਨੀ ਚੈਕਿੰਗ ਨਹੀਂ ਕਰੀਏ ਤੇ ਫਿਰ ਵੇਖੋ ਕੀ ਹਾਲ ਹੋਊ। ਅਸੀਂ ਹਾਲਾਂਕਿ ਇੰਨੇ ਫਾਈਨ ਵੀ ਕੀਤੇ ਆ, ਪਰਚੇ ਵੀ ਦਰਜ ਕੀਤੇ, ਫਿਰ ਵੀ ਲੋਕੀ ਜਿਹੜੇ ਹੈਗੇ ਆ, ਹੁਣ ਆਮ ਅਸੀਂ ਵੇਖਣ 'ਚ ਆਇਆ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿੱਦਾਂ ਹੁਣ ਸ਼ਨੀਵਾਰ ਤੇ ਐਤਵਾਰ ਕਰਫਿਊ ਹੁੰਦਾ, ਓਨਲੀ ਫਰੂਟ ਦੀਆਂ ਅਤੇ ਸਬਜ਼ੀ ਦੀਆਂ ਰੇਹੜੀਆਂ ਖੁੱਲ੍ਹਣੀਆਂ ਜਾਂ ਮੈਡੀਕਲ ਸਟੋਰ ਖੁੱਲ੍ਹ ਸਕਦੇ। ਉਹ ਜਿਹਨੂੰ ਪੁੱਛੋ, ਪਤਾ ਨਹੀਂ, ਚਲੋ ਕਈ ਤਾਂ ਸਹੀ ਵੀ ਹੁੰਦੇ ਆ, ਜਿਹਨੂੰ ਪੁੱਛੋ ਮੈਂ ਜੀ ਦਵਾਈ ਲੈਣ ਜਾ ਰਿਹਾ, ਮੈਂ ਜੀ ਫਰੂਟ, ਉਹ ਬਿਨਾਂ ਵਜ੍ਹਾ ਲੋਕੀ ਬਾਹਰ ਜਾਂਦੇ ਨੇ। ਇਹ ਬੇਨਤੀ ਹੈ ਵੀ ਥੋੜ੍ਹਾ ਜਿਹਾ ਆਪਾਂ ਅਵੋਇਡ ਕਰੀਏ, ਬਿਨਾਂ ਵਜ੍ਹਾ ਬਾਹਰ ਨਾ ਨਿਕਲੀਏ। ਜਦੋਂ ਬਾਹਰ ਜਾਂਦੇ ਹਾਂ ਮਾਸਕ ਵਗੈਰਾ ਪਾ ਕੇ ਰੱਖੋ, ਖਿਆਲ ਰੱਖੋ, ਇਹਦੇ ਵਿੱਚ ਹੀ ਸਾਡਾ ਭਲਾ ਹੈ।
ਬਹੁਤ ਵਧੀਆ ਐਸਪੀ ਸਾਹਿਬ, ਤੁਸੀਂ ਸਾਨੂੰ ਬੜੇ ਤਫਸੀਲ ਦੇ ਨਾਲ ਦੱਸਿਆ ਵੀ ਕਿਸ ਤਰ੍ਹਾਂ ਪੰਜਾਬ ਪੁਲਿਸ ਜਿਹੜੀ ਆ ਆਪਣੀ ਡਿਊਟੀ ਬਾਖੂਬੀ ਨਿਭਾ ਰਹੀ ਹੈ ਔਰ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਔਰ ਜਿੱਥੇ ਲੱਗਦਾ ਕਿਸੇ ਨੂੰ ਬੁੱਕ ਕਰਨਾ ਤੇ ਉਹਦੇ ਲਈ ਪਰਚਾ ਵੀ ਦਰਜ ਕੀਤਾ ਜਾਂ ਕੇਸ ਵੀ ਦਰਜ ਕੀਤਾ, ਤੇ ਨਾਲ ਦੀ ਨਾਲ ਜੇ ਕਿਤੇ ਕਿਸੇ ਨੂੰ ਸਮਝਾ ਕੇ ਛੱਡਿਆ ਜਾ ਸਕਦਾ ਤਾਂ ਉਹਨੂੰ ਛੱਡਦੇ ਵੀ ਹੋ। ਸਰ, ਹੁਣ ਤੱਕ ਜਿਹੜੀ ਵੈਕਸੀਨ ਲੱਗ ਰਹੀ ਆ ਤੇ ਜਿਹੜੀ ਆਪਣੇ ਮਤਲਬ ਜਿਹੜੇ ਪੁਲਿਸ ਦੇ ਕਰਮਚਾਰੀ, ਕਿੰਨੇ ਕੁ ਪੁਲਿਸ ਕਰਮਚਾਰੀਆਂ ਦੀ ਜਿਹੜੀ ਵੈਕਸੀਨ ਜਿਹੜੀ ਆ ਲੱਗ ਚੁੱਕੀ ਹੈ?
ਦੇਖੋ, ਸਾਡੇ ਤਕਰੀਬਨ 2300 ਮੁਲਾਜ਼ਮਾਂ ਦੇ ਵੈਕਸੀਨੇਸ਼ਨ ਹੋ ਚੁੱਕੀ ਹੈ। ਫਸਟ ਡੋਜ਼ ਵੀ ਹੋ ਗਈ ਹੈ, ਸੈਕਿੰਡ ਡੋਜ਼ ਵੀ ਸਾਡੀ ਤਕਰੀਬਨ 70% ਦੇ ਕਰੀਬ ਹੋ ਗਈ ਹੈ। ਔਰ ਫੈਮਲੀਜ਼ ਨੂੰ ਵੀ ਅਸੀਂ ਜਿਹੜੇ ਸਾਡੇ ਡੀਜੀਪੀ ਸਾਹਿਬ ਦਾ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਸੀਗੀਆਂ ਵੀ ਫੈਮਲੀਜ਼ ਨੂੰ ਵੀ ਵੈਕਸੀਨੇਸ਼ਨ ਜਿਹੜੀ ਕਰਵਾਈ ਜਾਵੇ, ਉਹਨਾਂ ਨੂੰ ਵੀ ਅਸੀਂ ਕਰਵਾਈ ਜਾ ਰਹੀ ਹੈ ਔਰ ਉਹ ਵੀ ਕਾਫੀ 25-30% ਸਾਡੇ ਉਹ ਵੀ ਹੋ ਗਏ ਨੇ। ਇਹ ਵੈਕਸੀਨੇਸ਼ਨ ਦਾ ਵੀ ਮੈਂ ਦੱਸਣਾ ਚਾਹਾਂਗਾ ਥੋੜ੍ਹਾ ਜਿਹਾ, ਇਹਦੇ ਬਾਰੇ ਵੀ ਆਮ ਕਈ ਵਾਰੀ ਲੋਕਾਂ ਦੇ ਮਨਾਂ 'ਚ ਆ ਜਾਂਦਾ, ਲਓ ਜੀ ਇਹ ਇੰਜੈਕਸ਼ਨ ਪਤਾ ਨਹੀਂ ਇਹ ਠੀਕ ਹੈਗਾ ਕਿ ਨਹੀਂ ਠੀਕ ਹੈਗਾ, ਇਹਨਾਂ ਪਤਾ ਨਹੀਂ ਕੋਈ ਘਬਰਾਹਟ ਹੋ ਜਾਂਦੀ ਹੈ ਜੀ, ਇਹਨਾਂ ਕੋਈ ਕਈ ਤਰ੍ਹਾਂ ਦੀਆਂ, ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ 'ਤੇ ਬੜੇ ਮੈਸੇਜ ਆਉਂਦੇ ਰਹਿੰਦੇ ਆ। ਪਰ ਮੈਂ ਦੱਸਣਾ ਚਾਹਾਂਗਾ ਸਾਡੇ ਸਾਰੇ ਹੀ ਮੁਲਾਜ਼ਮ ਔਰ ਈਵਨ ਸਾਡੇ ਐਸਐਸਪੀ ਸਾਹਿਬ ਨੇ ਸਟਾਰਟ ਕੀਤਾ ਸੀਗਾ, ਅਸੀਂ ਸਾਰੇ ਜੀਓ ਨੇ ਲਵਾਏ ਹੈਗੇ ਆ, ਸਾਡੇ ਸਾਰੀ ਫੋਰਸ ਨੇ ਲਵਾਇਆ, ਕਿਸੇ ਦਾ ਵੀ ਕੋਈ ਨੁਕਸਾਨ ਨਹੀਂ, ਸਾਰੇ ਤੰਦਰੁਸਤੀ ਨਾਲ ਡਿਊਟੀ ਕਰ ਰਹੇ ਆ। ਔਰ ਇਹ ਅਗਰ ਵੈਕਸੀਨੇਸ਼ਨ ਅਸੀਂ ਕਰਾ ਲਾਂਗੇ, ਇਹਦੇ ਨਾਲ ਕੋਈ ਖਤਰਾ ਘੱਟ ਜਾਏਗਾ। ਇਹ ਬਿਲਕੁਲ, ਕਿਉਂਕਿ ਇਹ ਨਹੀਂ ਹੈਗਾ ਵੀ ਤੁਸੀਂ ਵੈਕਸੀਨੇਸ਼ਨ ਕਰਾ ਲਈ ਅਤੇ ਤੁਸੀਂ ਹੁਣ ਫਰੀ ਹੋ ਗਏ, ਉਹ ਤੁਹਾਨੂੰ ਖਿਆਲ ਫਿਰ ਵੀ ਰੱਖਣਾ ਪੈਣਾ। ਪਰ ਜੇ ਬਾਈ ਚਾਂਸ ਕਿਤੇ ਰੱਬ ਨਾ ਕਰੇ ਦੁਬਾਰਾ ਤੁਹਾਨੂੰ ਹੋ ਜਾਂਦਾ, ਉਹ ਇੰਨਾ ਘਾਤਕ ਨਹੀਂ ਹੁੰਦਾ, ਉਹਦੇ ਨਾਲ ਫਿਰ ਬੰਦੇ ਦਾ ਬਚਾਅ ਹੋ ਜਾਂਦਾ। ਇਸ ਕਰਕੇ ਵੈਕਸੀਨੇਸ਼ਨ ਦੇ ਵੀ ਇਹੀ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੈਕਸੀਨੇਸ਼ਨ ਕਰਾਈ ਜਾਵੇ।
ਸਰ, ਡਿਊਟੀ ਦੌਰਾਨ ਕੋਵਿਡ ਨੂੰ ਲੈ ਕੇ ਜਦੋਂ ਤੁਸੀਂ ਲੋਕਾਂ ਨੂੰ ਜਾਗਰੂਕ ਕਰਦੇ ਹੋ, ਵੱਖ-ਵੱਖ ਨਾਕਿਆਂ ਤੇ ਤੁਸੀਂ ਆਪਣੀ ਪੁਲਿਸ ਟੀਮਸ ਨੂੰ ਚੈੱਕ ਵੀ ਕਰਦੇ ਹੋ, ਤੇ ਪਿਛਲੇ ਸਮੇਂ ਦੌਰਾਨ ਜਦੋਂ ਪਿਛਲੇ ਦਸੰਬਰ ਦੇ ਦੌਰਾਨ ਜਦੋਂ ਲੋਕਾਂ ਨੂੰ ਲੱਗਾ ਸੀ ਭਾਈ ਕਿ ਕਰੋਨਾ ਜਿਹੜਾ ਖਤਮ ਹੋ ਚੁੱਕਾ, ਪਰ ਜਨਵਰੀ ਦੇ ਵਿੱਚ ਜਿਹੜੀ ਸੈਕਿੰਡ ਲਹਿਰ, ਜਿਹੜੀ ਜਨਵਰੀ ਦੇ ਲਾਸਟ ਵਿੱਚ ਸੈਕਿੰਡ ਲਹਿਰ ਆਈ ਹੈ ਤੇ ਹੁਣ ਕਾਫੀ ਪ੍ਰਭਾਵਸ਼ਾਲੀ ਹੋ ਰਹੀ ਹੈ, ਤੇ ਲੋਕ ਉਦੋਂ ਤੁਹਾਨੂੰ ਕਿਸ ਘਟਨਾਵਾਂ ਵੀ ਹੋਈਆਂ ਸੀ, ਪੁਲਿਸ ਪਬਲਿਕ ਦੇ ਵਿੱਚ ਵੀ ਘਟਨਾਵਾਂ ਕਈ ਤਰ੍ਹਾਂ ਦੀਆਂ ਜਿਹੜੇ ਪਿਛਲੇ ਸਮੇਂ ਦੌਰਾਨ ਹੋਈਆਂ, ਕੀ ਤੁਹਾਨੂੰ ਹੁਣ ਲੋਕ ਦਾ ਇਹ ਲੱਗ ਰਿਹਾ ਵੀ ਜਿਹੜੇ ਲੋਕ ਹੁਣ ਜਾਗਰੂਕ ਹੋਏ ਆ, ਤੁਹਾਡਾ ਪੁਲਿਸ ਦਾ ਸਹਿਯੋਗ ਕਰ ਰਹੇ ਆ, ਉਹ ਪੁਲਿਸ ਦਾ ਕਹਿਣਾ ਜਿਹੜਾ ਮੰਨ ਰਹੇ ਆ?
ਦੇਖੋ, ਗੱਲ ਇਹ ਹੁੰਦੀ ਹੈ ਵੀ ਉਹ ਜਿੱਦਾਂ ਦਵਾਈ ਹੁੰਦੀ ਨਾ ਕੌੜੀ, ਬੱਚਾ ਖਾਂਦਾ ਨਹੀਂ ਗਾ, ਉਹਨੂੰ ਫਿਰ ਖਵਾਉਣੀ ਪੈਂਦੀ ਹੈ। ਔਰ ਕਈ ਵਾਰੀ ਉਹਨੂੰ ਪਿਆਰ ਨਾਲ ਖਵਾਈ ਦੀ ਹੈ, ਕਈ ਵਾਰੀ ਦਬਕੇ ਖਵਾਈ ਦੀ ਹੈ, ਗੁੱਸੇ ਨਾਲ ਖਵਾਈ ਦੀ ਹੈ। ਇਹੀ ਇਹ ਹੁੰਦਾ ਵੀ ਦੇਖੋ, ਪੁਲਿਸ ਜੇ ਕੋਈ ਸਖਤੀ ਵੀ ਕਰਦੀ ਹੈ, ਉਹ ਲੋਕਾਂ ਦੇ ਭਲੇ ਵਾਸਤੇ ਹੀ ਕਰਦੀ ਹੈ। ਉਹਦੇ 'ਚ ਪੁਲਿਸ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਉਹ 'ਚ। ਇਸ ਕਰਕੇ ਉਹ ਤਾਂ ਲੋਕਾਂ ਵਾਸਤੇ ਕਰ ਰਹੀ ਹੈ। ਜੇ ਸਖਤੀ ਵੀ ਕਰਨੀ ਪੈਂਦੀ, ਹੁਣ ਬੰਦਾ ਜੇ ਬਿਨਾਂ ਵਜ੍ਹਾ ਬਾਹਰ ਘੁੰਮ ਰਿਹਾ, ਉਹ ਚਲੋ ਇਹ ਕਈ ਵਾਰੀ ਉਹ ਪੁਲਿਸ ਵੱਲੋਂ ਵੀ ਚਲੋ ਪਿੱਛੇ ਤੁਸੀਂ ਵੇਖਿਆ ਹੋਵੇਗਾ ਮਾੜਾ ਮੋਟਾ ਕਈ ਵਾਰੀ ਜ਼ਿਆਦਾ ਸਖਤੀ ਹੋ ਗਈ, ਉਹ ਕਿਤੇ ਉਹ ਤੁਸੀਂ ਵੇਖੋਗੇ, ਉਹਨੂੰ ਗੱਲ ਨੂੰ ਬਹੁਤ ਜ਼ਿਆਦਾ ਹਾਈਲਾਈਟ ਕਰਤਾ ਜਾਂਦਾ। ਜਦੋਂ ਕਿ ਉਹ ਜੇ ਉੱਦਾਂ ਪਿੱਛੇ ਵੇਖਿਆ ਜਾਵੇ, ਉਹ ਬੰਦੇ ਦਾ ਮਕਸਦ ਉਹਦਾ ਆਪਣਾ ਕੋਈ ਸੈਲਫ ਇੰਟਰਸਟ ਨਹੀਂ ਹੁੰਦਾ, ਉਹ ਜਸਟ ਉਹ ਆਪਣੇ ਇਹੀ ਹੁੰਦਾ ਵੀ ਉਹ ਕਈ ਵਾਰੀ ਬੰਦੇ ਨਹੀਂ ਮੰਨਦੇ, ਫਿਰ ਉਹਦੇ ਕੋਲ ਵੀ ਕਈ ਵਾਰੀ ਉਹ ਗੁੱਸੇ 'ਚ ਜ਼ਿਆਦਾ ਐਕਸ਼ਨ ਲਿਆ ਜਾਂਦਾ। ਪਰ ਮੈਂ ਪੁਲਿਸ ਮੁਲਾਜ਼ਮਾਂ ਨੂੰ ਵੀ ਸਾਡੇ ਅਸੀਂ ਵੀ ਬਰੀਫ ਕਰਦੇ ਰਹਿੰਦੇ ਹਾਂ, ਸਾਡੇ ਐਸਐਸਪੀ ਸਾਹਿਬ ਵੀ ਬਰੀਫ ਕਰਦੇ ਰਹਿੰਦੇ ਆ ਵੀ ਡਿਊਟੀ ਪ੍ਰਤੀ ਜਦੋਂ ਅਸੀਂ ਕਰਦੇ ਹਾਂ ਤੇ ਬਿਨਾਂ ਵਜ੍ਹਾ ਕਿਸੇ ਨਾਲ ਗਲਤ ਬਿਹੇਵ ਨਾ ਕੀਤਾ ਜਾਵੇ। ਬਾਕੀ ਕਾਨੂੰਨੀ ਤੌਰ 'ਤੇ ਸਖਤੀ ਕਾਰਵਾਈ ਜ਼ਰੂਰ ਹੁੰਦੀ ਹੈ, ਪਰ ਇਹੋ ਜਿਹਾ ਅਸੀਂ ਨਹੀਂ ਚਾਹਾਂਗੇ ਕੋਈ ਮੁਲਾਜ਼ਮ ਕੋਈ ਮਿਸਬਿਹੇਵ ਕਰੇ। ਚਲੋ ਸਖਤੀ ਜ਼ਰੂਰ ਰੱਖਣੀ ਪੈਂਦੀ ਹੈ, ਉਹਦੇ 'ਚ ਥੋੜ੍ਹਾ ਜਿਹਾ ਲੋਕਾਂ ਦਾ ਹੀ ਫਾਇਦਾ ਹੈਗਾ, ਉਹਦੇ 'ਚ ਇਹ ਲੋਕਾਂ ਦੇ ਭਲੇ ਵਾਸਤੇ ਸਖਤੀ ਕੀਤੀ ਜਾਂਦੀ ਹੈ। ਬਾਕੀ ਪੁਲਿਸ ਨੂੰ ਕੋਆਪਰੇਟ ਵੀ ਕਰਨਾ ਚਾਹੀਦਾ। ਦੇਖੋ, 90% ਲੋਕ ਹੁੰਦੇ ਆ ਜਿਹੜੇ ਉਹ ਪੁਲਿਸ ਨੂੰ ਕੰਮ ਨੂੰ ਐਪਰੀਸ਼ੀਏਟ ਕਰਦੇ ਆ, ਉਹ ਕਹਿੰਦੇ ਨੇ, ਵੇਖਦੇ ਨੇ, ਕਹਿੰਦੇ ਹਾਂਜੀ ਠੀਕ ਹੈ ਜੀ, ਉਹ ਸਮਝਦੇ ਵੀ ਹੈ ਕਿ ਲਓ ਜੀ ਵਾਕਈ ਜੇ ਪੁਲਿਸ ਕੁਛ ਕਰ ਰਹੀ ਹੈ ਸਾਡੇ ਵਾਸਤੇ ਕਰ ਰਹੀ ਹੈ। ਥੋੜ੍ਹੇ ਬਹੁਤੇ ਲੋਕ ਹੁੰਦੇ ਆ ਜਿਹੜੇ ਬਿਨਾਂ ਵਜ੍ਹਾ ਫਿਰ ਉਹ ਪੁਲਿਸ ਨੂੰ ਕਹਿੰਦੇ ਵੀ ਇਹ ਗਲਤ ਕਰ ਰਹੇ ਜੀ, ਮਤਲਬ ਉਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਪਤਾ ਹੁੰਦਾ ਉਹਨਾਂ ਨੂੰ। ਅਤੇ ਚਲੋ ਅਸੀਂ ਕਹਿੰਦੇ ਵੀ ਸਾਰਿਆਂ ਨੂੰ 100% ਨੂੰ ਤਾਂ ਅਸੀਂ ਖੁਸ਼ ਨਹੀਂ ਕਰ ਸਕਦੇ, ਅਸੀਂ ਆਪਣੀ ਡਿਊਟੀ ਨਿਭਾਈ ਜਾ ਰਹੇ ਹਾਂ। ਉਹਦੇ 'ਚ ਸਾਨੂੰ ਕੋਈ ਭਾਵੇਂ ਮਾੜਾ ਕਹੇ ਚੰਗਾ ਕਹੇ, ਅਸੀਂ ਤਾਂ ਲੋਕਾਂ ਨੂੰ ਬਚਾਉਣਾ ਹੀ ਹੈ, ਸਾਡੀ ਡਿਊਟੀ ਹੈ, ਅਸੀਂ ਤਾਂ ਜਿੰਨੇ ਆਪਣੇ ਵੱਲੋਂ ਯੋਗਦਾਨ ਪਾ ਸਕਦੇ ਹਾਂ ਉਹ ਪਾਉਂਦੇ ਰਹਾਂਗੇ।
ਬਹੁਤ ਬਹੁਤ ਧੰਨਵਾਦ SPD Ravinderpal Singh ji, ਤੁਸੀਂ ਸਾਡੇ ਨਾਲ ਗੱਲ ਕੀਤੀ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਜਿਹੜੀ ਲੋਕਾਂ ਦੀ ਮਾਨਸਿਕਤਾ ਆ। ਅਕਸਰ ਦੇਖਿਆ ਜਾਂਦਾ ਵੀ ਲੋਕ ਪੁਲਿਸ ਦੀ ਕਾਰਵਾਈ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰਦੇ ਆ। ਬਹੁਤ ਸਾਰੇ ਲੋਕ, ਇਹ ਜ਼ਰੂਰੀ ਨਹੀਂ ਹੈ ਕਿ 100 ਦੇ 100% ਜਿਹੜੇ ਕਰਮਚਾਰੀ ਜਾਂ ਲੋਕ ਠੀਕ ਹੋਣਗੇ, ਕਿਤੇ ਨਾ ਕਿਤੇ ਕੋਈ ਨਾ ਕੋਈ ਵਿਅਕਤੀ, ਕਿਤੇ ਨਾ ਕਿਤੇ ਕੋਈ ਨਾ ਕੋਈ ਉਹਦੇ ਵਿੱਚ ਪ੍ਰੋਬਲਮ ਹੁੰਦੀ ਹੈ। ਪਰ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਕਿਸੇ ਡਿਪਾਰਟਮੈਂਟ ਜਾਂ ਕਿਸੇ ਆਵਾਮ ਦੇ ਲੋਕ ਨੂੰ ਕਿਸੇ ਨੂੰ ਗੱਲ ਕਹੀਏ, ਪਰ ਫਿਰ ਵੀ ਜਿੱਥੇ ਜਿੱਥੇ ਕਿਸੇ ਦੀ ਡਿਊਟੀ ਬਣਦੀ ਹੈ ਉਹਨੂੰ ਬਖੂਬੀ ਨਾਲ ਹੋਣੀ ਚਾਹੀਦੀ ਹੈ, ਜਿਵੇਂ ਤੁਸੀਂ ਨਿਭਾ ਰਹੇ ਹੋ ਔਰ ਹੋਰ ਜਿਹੜੇ ਪੁਲਿਸ ਕਰਮਚਾਰੀ ਅਧਿਕਾਰੀ ਤੁਹਾਡੇ ਨਾਲ ਨਿਭਾ ਰਹੇ ਨੇ, ਤੁਹਾਡੇ ਸੀਨੀਅਰ ਨਿਭਾ ਰਹੇ ਨੇ। ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ।